ਲੈਂਦਾ ਕੋਈ? ਜੇ ਲੀਡਰ ਸਾਰ ਲੈਂਦਾ ਤਾਂ ਇੱਥੇ ਕਿਸੇ ਨੇ ਸਾਰ ਲਈ ਕਿ ਪਿੰਡ ਵਾਲੇ ਦੀ ਆ ਕੇ ਲੀਡਰ ਨੇ?
ਕਿਹੜੇ 50 ਟਰਾਲੇ ਵੱਡੇ ਹੁੰਦੇ ਦੇ, 50 ਟਰਾਲੇ ਸਾਡੇ ਕੈਂਪ ਨੇ ਕਿੰਨੇ, ਕਿਹੜੇ ਇੱਕ ਐਸਡੀਐਮ ਨੇ, ਕਿਹੜੇ ਮੰਤਰੀ ਨੇ, ਕਿਹੜੇ ਡਿਪਟੀ ਨੇ ਇੱਥੇ ਕੋਈ ਆਣ ਕੇ ਦਿੱਤਾ ਕੁਝ? ਦੱਸੋ। 50 ਟਰਾਲੇ
ਯਾਰ, ਇੱਕ ਫੋਟੋਆਂ ਲਈ ਆਉਂਦੇ ਆ ਸਾਰੇ, ਫੋਟੋਆਂ ਖਿਚਾ ਕੇ ਚੱਲ ਜਾਂਦੇ ਆ, ਕਿਸੇ ਨੇ ਕੋਈ ਕੁਝ ਨਹੀਂ ਕਰਨਾ।
ਉਹ ਉੱਥੇ ਜਾਂਦੇ ਕਰੋੜਾਂ ਦੀਆਂ ਗੱਡੀਆਂ ਵਾ, 60-60 ਲੱਖ ਦੀਆਂ ਗੱਡੀਆਂ ਉਹ ਉੱਥੇ ਜਾ ਕੇ ਫੋਟੋ ਲਵਾ ਕੇ ਆ ਜਾਂਦੇ ਜੇ।
ਜੇ ਸਰਕਾਰ ਚਾਹਵੇ ਇਹ ਬੰਨ ਪਹਿਲਾਂ ਪੱਕੇ ਕਰੀਏ, ਇਹ ਮੌਕਾ ਹੀ ਨਾ ਦਈਏ ਆਪਾਂ।
ਯਾਰ 10 ਦਿਨ ਹੋ ਗਏ ਸਾਨੂੰ 2 ਦਿਨਾਂ ਨੂੰ ਇਹ ਕੱਢਣ ਡਏ ਆ।
ਮਹਾਰਾਜ ਦੱਸੋ, ਦਿੱਤਾ ਕਿਸੇ ਨੇ ਕੁਝ? ਦਿੱਤਾ ਕਿਸੇ ਨੇ ਕੁਝ? ਆ ਕਿਹੜਾ ਮੰਤਰੀ ਆਉਣਾ, ਕੀ ਦੇਣਾ ਉਹਨੇ ਆ ਕੇ? ਦੱਸੇ ਕੀ ਦੇਣਾ? ਲੈ ਕੇ ਆਵੇ ਟਰਾਲੇ, ਟਰਾਲੇ ਲੈ ਕੇ ਆਵੇ, ਇੱਥੇ ਆਉਣ ਦਿੰਦੇ ਉਹਨੂੰ।
ਜੇ ਆਊਗਾ ਉਸ ਬੰਨ ਤੇ ਗੱਡੀਆਂ ਖਿਲਾਰੋ, ਤੁਰ ਕੇ ਲਿਆਓ, ਤੋਰ ਕੇ ਲਿਆਓ, ਹਾਲਾਤ ਵਿਖਾਓ ਸਾਰੇ, ਤੋਰ ਕੇ ਵਿਖਾਓ ਹਾਲਾਤ।
ਓਏ ਇੱਥੇ ਤੋਰ ਕੇ ਆਉਣਾ ਆ। ਉਹ ਜਿੰਨੇ ਵੀ ਪਿੰਡ ਵਾਲੇ ਇੱਥੋਂ ਗੱਡੀ ਨੀ ਲੰਘਣ ਦੇਣੀ ਕਿਸੇ ਦੀ। ਲੈ ਕੇ ਆਏ, ਉਹਨਾਂ ਨੂੰ ਇਹ ਗਾਲਾਂ ਕੱਢਣ ਦੇ।
ਮੇਰੀ ਗੱਲ ਅੱਗੇ ਲਾ ਦੋ ਤੁਸੀਂ
ਹੈਲੋ।
ਯਾਰ ਅਸੀਂ ਅੱਗੇ ਲਾਉਣੇ ਵਾ, ਪਰ ਵੇਖੋ ਵੀ ਅਸੀਂ ਵੀ
ਉਹ ਪੱਠੇ
ਤੇ ਲੈ ਜਾਓ ਯਾਰ ਅੱਗੇ।
ਪੁੱਛਣ ਦੇ, ਇੱਧਰ ਵੇਖ, ਆ ਪੁੱਛਣ ਦੇ ਕਿੰਨੂੰ ਕਿੰਨੂੰ ਚਾਹੀਦੇ।
ਕਿਹਨੂੰ?
ਤੁਸੀਂ ਯਾਰ ਗਾਲਾਂ ਕੱਢਣ ਦੇ ਫਿਰ ਕੀ ਅਫਸਰ ਉਹਨਾਂ ਦੇ ਪੱਠੇ ਗੱਲ ਹੀ ਆ। ਅਸੀਂ ਲੋਕਾਂ ਲਈ ਲਿਆਂਦੇ ਨਾ, ਸਾਡਾ ਆਪਣਾ ਹੈਗਾ ਇੱਥੇ ਕੋਈ।
ਉਹ ਲੈ ਜਾਓ ਯਾਰ,
ਆਹ ਵੇਖੋ ਪ੍ਰਸ਼ਾਸਨ ਦੇ ਹਾਲਾਤ ਵੇਖੋ ਜੀ,
ਸਾਰੇ ਲੋਕਾਂ ਲਈ ਆ
ਕੀ ਕਹਿੰਦੇ ਆ?
ਉਲਟਾ ਗਾਲਾਂ ਕੱਢਣ ਦੇ। ਯਾਰ ਬੋਲਦੇ ਕਿਦਾਂ ਵੇ, ਸ਼ਰਮ ਨਹੀਂ ਆਉਂਦੀ ਆ।
ਪਤਾ ਕੀ ਗੱਲ ਆ, ਆਪਾਂ ਨੂੰ ਆਪ ਨੂੰ ਚਾਹੀਦਾ ਅੱਗੇ ਦੇ ਅੱਗੇ ਭੀੜ ਦਾ।
ਓਏ ਯਾਰ ਨਹੀਂ, ਓਏ ਡੱਕ, ਓਏ ਡੱਕ, ਡੱਕ ਦੇ, ਡੱਕ ਦੇ ਵਿੱਚ ਲੈ ਜਾਓ। ਆ ਬੰਦ ਕਰ ਓਏ, ਬੰਦ ਕਰ ਟਰੈਕਟਰ, ਲੈ ਜਾ। ਨਹੀਂ, ਬੰਦ ਕਰ, ਲੈ ਜਾਣਾ, ਲੈ ਜਾਣਾ, ਚਾਬੀ ਦੱਸੋ ਉਹਨੂੰ।
ਬਾਬਾ ਇੱਧਰ ਆਵੇ ਸਰਕਾਰ ਕੋਈ ਸਾਥ ਦੇਵੇ ਆ ਕੇ, ਜੇ ਅਸੀਂ ਕੈਂਪ ਲਾਇਆ ਆ।
ਤੁਸੀਂ ਗੁਰੂਆ ਜਿਹੜੇ ਪੱਠੇ ਲੈ ਕੇ ਆਏ, ਓਏ ਚਾਬੀ ਫੜਾ, ਚਾਬੀ ਫੜਾ ਟਰੈਕਟਰ ਦੀ ਮੈਨੂੰ। ਮੈਂ ਵੇਹਣਾ ਕਿੱਦਾਂ ਪਾਸੇ ਕਰਦੇ, ਫੜਾ ਇੱਧਰ। ਟਰੈਕਟਰ ਪਾਸੇ ਕਰਨਾ ਇਹਨਾਂ ਨੇ, ਕਰੋ ਪਾਸੇ, ਲੈ ਜਾਓ ਚੁੱਕ ਕੇ ਇਹਨੂੰ।
ਉਹ ਲਿਜਾ ਨਹੀਂ ਰਹੇ ਵਾਹਿਗੁਰੂ ਜੀ ਟਰੈਕਟਰ ਤੇ ਏਡੀ ਛੇਤੀ ਕੀ ਵੰਡ ਕੇ ਆਏ ਆ।
ਉਹ ਗੁਰੂਆ ਰੋਬ ਪਾਉਂਦੇ, ਰੋਬ ਚੱਲਣ ਲਈ ਬੈਠੇ ਤੁਹਾਡਾ। ਹਾਂ, ਇੱਧਰ ਨੂੰ ਵੇਖ, ਇੱਧਰ ਇੱਥੇ ਲਾ ਟਰੈਕਟਰ, ਮੈਂ ਵੇਹਣਾ ਕਿੱਦਾਂ,
ਅਸੀਂ ਚੱਲੇ ਲੈ ਕੇ ਇੱਥੇ ਪੱਠੇ ਲਵਾਉਣ ਲੱਗੇ ਆ। ਸਾਨੂੰ ਯਾਰ ਉਲਟਾ ਹੀ ਸੇਵਾ ਕਰਨਾ ਆ, ਸਾਡੇ ਤੋਂ ਹੀ ਗਲ ਪੈਣ ਦੇ ਯਾਰ, ਕਿਤੇ ਨਾ ਸਰਕਾਰ ਕੁਝ ਕਰੇ।
ਮੈਂ ਵੇਹਣਾ ਕਿੱਦਾਂ ਪਾਸੇ ਕਰਦੇ। ਉਤਰਿਆ, ਉਤਰਿਆ ਟਰੈਕਟਰ ਤੋਂ ਥੱਲੇ ਉਤਰ, ਮੈਂ ਵੇਹਣਾ ਟਰੈਕਟਰ ਤੇ, ਵੇਹਣਾ ਕਿੱਦਾਂ ਪਾਸੇ ਕਰਦੇ। ਅੱਗੇ ਬਾਵਾ ਸਾਰੇ
ਯਾਰ ਅਸੀਂ ਤੁਹਾਡੀ ਵਰਦੀ ਦਾ ਲਿਹਾਜ਼ ਕਰਦੇ, ਸਤਿਕਾਰ ਕਰਦੇ ਆ ਤੁਸੀਂ।
ਰੋਬ।